ਧਾਵੇ ਧਾਵੇ ਧਾਵੇ, ਪਿੱਛੇ ਨਹੀਂ ਕਿਸਾਨ ਹਟਦੇ, ਜੇ ਕਦਰ ਜ਼ਮਾਨਾ ਪਾਵੇ, ਪਿੱਛੇ ਨਹੀਂ ਕਿਸਾਨ ਹਟਦੇ। ਦੋਸਤੋ, ਇਸ ਗੱਲ ਦਾ ਇੱਕ ਖਾਸ ਮਤਲਬ ਹੈ, ਕਿਸਾਨ ਤੁਹਾਡੇ ਲਈ ਪਿਓਰ kudrti kheti ਤਹਿਤ ਜ਼ਹਿਰ ਮੁਕਤ ਸ਼ੁੱਧ ਖੁਰਾਕ ਪੈਦਾ ਕਰ ਸਕਦਾ, ਪਰ ਉਹ ਇਹ ਕੰਮ ਤਾਂ ਹੀ ਲਗਾਤਾਰ ਕਰ ਸਕੇਗਾ ਜੇਕਰ ਤੁਸੀਂ ਉਹਦੇ ਇਸ ਕੰਮ ਦੀ ਕਦਰ ਪਾਓਗੇ, ਉਹਦੀ ਕੀਤੀ ਮਿਹਨਤ ਦਾ ਪੂਰਾ ਮੁੱਲ ਪਾਓਗੇ। ਆਪਾਂ ਮੌਜੂਦ ਹਾਂ ਬਾਈ ਜਗਸੀਰ ਸਿੰਘ ਸਰਾਂ, ਪਿੰਡ ਬੀੜ ਬਹਿਮਣ, ਜ਼ਿਲ੍ਹਾ ਬਠਿੰਡਾ ਨਾਲ। ਇਹਨਾਂ ਨੇ ਅੱਜ ਹਾਜ਼ਰ ਕੀਤੇ ਆ ਤੁਹਾਡੀ ਸੇਵਾ 'ਚ kudrti kheti ਤਹਿਤ ਪੈਦਾ ਕੀਤੇ ਸ਼ੁੱਧ ਜੈਵਿਕ ਆਲੂ। ਇਹਨਾਂ ਨੂੰ ਮੈਂ ਕਹਾਂਗਾ ਕਿ ਆਲੂਆਂ ਦੀ ਸ਼ਕਲ 'ਚ ਇੱਕ ਤਰ੍ਹਾਂ ਨਾਲ ਇਹ ਅੰਮ੍ਰਿਤ ਹੈ, ਤੇ ਜਿਹੜੇ ਆਲੂ ਤੁਸੀਂ ਖਾ ਰਹੇ ਹੋ ਉਹ ਆਲੂਆਂ ਦੀ ਸ਼ਕਲ 'ਚ ਜ਼ਹਿਰ ਦੇ ਗੋਲੇ ਆ, ਗੋਲੇ। 12 ਤੋਂ ਲੈ ਕੇ 16-16 ਗੱਟੇ ਤਾਂ ਰੇਹ ਦੇ ਖੋਲ ਦਿੱਤੇ ਜਾਂਦੇ ਆ ਕੈਮੀਕਲ ਆਲੂ ਪੈਦਾ ਕਰਨ ਲਈ, ਤੇ 2-2 4-4 ਸਪਰੇਆਂ ਵੀ ਕਰ ਦਿੱਤੀਆਂ ਜਾਂਦੀਆਂ ਕੈਮੀਕਲ ਫੰਗੀਸਾਈਡ ਜ਼ਹਿਰਾਂ ਦੀਆਂ। ਇਸੇ ਕਰਕੇ ਮੈਂ ਕਹਿ ਰਿਹਾ ਕਿ ਉਹ ਆਲੂ ਨਹੀਂ, ਉਹ ਜ਼ਹਿਰ ਦੇ ਗੋਲੇ ਆ। ਸੋ ਤੁਸੀਂ ਫੈਸਲਾ ਕਰਨਾ ਕਿ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਜ਼ਹਿਰ ਦੇ ਗੋਲੇ ਖਵਾਉਣੇ ਆ ਆਲੂਆਂ ਦੀ ਸ਼ਕਲ 'ਚ, ਜਾਂ ਅੰਮ੍ਰਿਤਮਈ ਇਹ ਜਿਹੜੀ ਚੀਜ਼ ਬਾਈ ਜਗਸੀਰ ਹੁਣਾਂ ਨੇ ਪੈਦਾ ਕੀਤੀ ਹੈ ਉਹ ਖਵਾਉਣੀ ਹੈ। ਜਦੋਂ ਚੁਆਇਸ ਹੈਗੀ ਹੈ ਵੀ ਜ਼ਹਿਰ ਚੋਂ ਤੇ ਅੰਮ੍ਰਿਤ ਚੋਂ ਇੱਕ ਚੁਣਨ ਦੀ, ਤਾਂ ਫਿਰ ਅੰਮ੍ਰਿਤ ਹੀ ਚੁਣਿਆ ਜਾਣਾ ਚਾਹੀਦਾ, ਜ਼ਹਿਰ ਨਹੀਂ ਚੁਣੀ ਚਾਹੀਦੀ।
ਜੀ ਬਿਲਕੁਲ ਜੀ।
ਸੋ ਬਾਈ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਦੱਸੋ ਕਿ ਤੁਹਾਡਾ ਫੋਨ ਨੰਬਰ ਕੀ ਹੈ?
ਮੋਬਾਈਲ ਨੰਬਰ ਹੈ ਜੀ 9855074498 ਜੀ।
ਸੋ ਬਾਈ ਜੀ ਨਾਲ 9855074498 ਤੇ ਗੱਲ ਕਰਕੇ ਤੁਸੀਂ ਆਲੂ ਲੈ ਸਕਦੇ ਹੋ ਇਹਨਾਂ ਤੋਂ। ਤੇ ਆਲੂ ਦੋ ਤਰ੍ਹਾਂ ਦੇ ਆ ਸਾਡੇ ਕੋਲੇ, ਚਿੱਟੇ ਅਤੇ ਲਾਲ। ਤੇ ਮੈਂ ਕਹਾਂਗਾ, ਜੇ ਨੇ ਪਸੰਦ ਤੈਨੂੰ ਮਿੱਠੇ ਆਲੂ, ਲੈ ਜਾ ਸਾਥੋਂ ਚਿੱਟੇ ਆਲੂ। ਜੇ ਨੇ ਪਸੰਦ ਤੈਨੂੰ ਕਰਾਰੇ ਆਲੂ, ਲੈ ਜਾ ਸਾਥੋਂ ਲਾਲ ਪਿਆਰੇ ਆਲੂ। ਦੋਹੇ ਤਰ੍ਹਾਂ ਦੇ ਆਲੂ ਸਾਡੇ ਕੋਲੇ ਉਪਲਬਧ ਆ, ਤੁਹਾਡੀ ਸੇਵਾ 'ਚ ਹਾਜ਼ਰ ਆ। ਜਿਹੜੀ ਵੈਰਾਈਟੀ ਦਾ ਆਲੂ ਤੁਹਾਨੂੰ ਚਾਹੀਦਾ, ਲਾਲ ਜਾਂ ਚਿੱਟਾ, ਤੁਸੀਂ ਆ ਕੇ ਲਿਜਾ ਸਕਦੇ ਹੋ।
ਬਾਈ ਜੀ, ਤਜਰਬਾ ਕਿਵੇਂ ਦਾ ਰਿਹਾ ਸੀ ਪਿਛਲੇ ਵਰੇ?
ਪਿਛਲੇ ਵਾਰ ਜੀ ਆਪਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਸੁਨੇਹਾ ਪਹੁੰਚਾਇਆ ਸੀਗਾ ਜੀ, ਤਾਂ ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਰਿਹਾ ਸੀਗਾ ਜੀ।
ਜੀ।
ਆਪਣੇ ਸਾਰੇ ਆਲੂ ਉਹਨਾਂ ਨੇ ਮਤਲਬ ਕਿ ਲੈ ਲਏ ਸੀਗੇ। ਹਾਲਾਂਕਿ ਜਿਹੜੇ ਘਰ ਵੀ ਰੱਖੇ ਸੀਗੇ ਉਹ ਵੀ ਮਤਲਬ ਕਿ ਆਪਾਂ ਨੂੰ ਦੇਣੇ ਪਏ ਸੀਗੇ ਜੀ, ਕਿਉਂਕਿ ਉਹਨਾਂ ਦਾ ਪਿਆਰ ਸਤਿਕਾਰ ਨਾਲ ਆਪਾਂ ਨੂੰ ਦੇਣੇ ਪਏ ਜੀ।
ਸੋ ਬਾਈ ਜੀ, ਅਸੀਂ ਜਿਹੜਾ ਸੁਨੇਹਾ ਲਾਇਆ ਸੀ ਤੁਹਾਨੂੰ, ਤਾਣਾ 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 ਗੱਲ ਸੁਣ ਦਿਲ ਜਾਨੀਆਂ, ਜੇ ਕਦਰ ਕਰੇ ਤਾਂ ਜਾਣਾ, ਵਾਕਈ ਤੁਸੀਂ ਕਦਰ ਕੀਤੀ ਤੇ ਬਾਈ ਜੀ ਕੋਲ ਆਲੂ ਛੱਡਿਆ ਹੀ ਕੋਈ ਨਹੀਂ, ਹੁੰਜਾ ਹੀ ਫੇਰਤਾ ਸੀ।
ਬਿਲਕੁਲ ਜੀ।
ਉਹਦੇ ਉਸ ਰਿਸਪੌਂਸ ਤੇ ਉਸ ਹੌਸਲੇ ਦੇ ਸਦਕਾ ਬਾਈ ਜੀ ਨੇ ਇਸ ਵਾਰ ਰਕਬਾ ਜਿਹੜਾ ਆਲੂਆਂ ਥੱਲੇ 2.5 ਕਨਾਲਾਂ ਤੋਂ 5 ਕਨਾਲਾਂ ਕਰ ਦਿੱਤਾ ਤੇ ਪਿਛਲੀ ਵਾਰ ਜਿੰਨੇ ਆਲੂ ਪੈਦਾ ਹੋਏ ਸੀ, ਇਸ ਵਾਰ ਉਦੋਂ ਦੁੱਗਣੇ ਆਲੂ ਪਿਓਰ kudrti kheti ਵਾਲੇ ਸਾਡੇ ਕੋਲ ਉਪਲਬਧ ਹੈ, ਤੁਹਾਡੀ ਸੇਵਾ 'ਚ ਹਾਜ਼ਰ ਹੈ। ਸੋ ਬਾਈ ਜੀ ਨੇ ਨੰਬਰ ਤੁਹਾਡੇ ਨਾਲ ਸਾਂਝਾ ਕਰਤਾ, ਇਸ ਨੰਬਰ ਤੇ ਸੰਪਰਕ ਕਰਕੇ ਤੁਹਾਨੂੰ ਆਪਣੀ ਲੋੜ ਅਨੁਸਾਰ ਜਿੰਨੇ ਜਿੰਨੇ ਆਲੂ ਚਾਹੀਦੇ ਆ ਉਹ ਤੁਸੀਂ ਆ ਕੇ ਲਿਜਾ ਸਕਦੇ ਹੋ, ਜਾਂ ਜੋ ਵੀ ਬਾਈ ਜੀ ਨਾਲ ਤੁਹਾਡੀ ਗੱਲਬਾਤ ਹੋਏਗੀ ਉਸ ਤਰ੍ਹਾਂ ਤੁਸੀਂ ਲਿਜਾ ਸਕਦੇ ਹੋ। ਤੇ ਹੁਣ ਮੈਂ ਤਿੰਨ ਕੁ ਗੱਲਾਂ ਦੱਸ ਦਿਆਂ ਕਿ kudrti kheti ਤੇ ਕੈਮੀਕਲ ਖੇਤੀ ਵਾਲੇ ਆਲੂਆਂ 'ਚ ਫਰਕ ਕੀ ਹੈ। ਸਭ ਤੋਂ ਅਹਿਮ ਫਰਕ ਬਾਈ ਜੀ, kudrti kheti ਵਾਲੇ ਆਲੂਆਂ ਦਾ ਜਿਹੜਾ ਸਾਈਜ਼ ਆ ਉਹ ਜ਼ਹਿਰ ਵਾਲੇ ਆਲੂਆਂ ਤੋਂ ਛੋਟਾ ਹੁੰਦਾ। ਦੂਜੀ ਗੱਲ, kudrti kheti ਵਾਲੇ ਜਿਹੜੇ ਆਲੂ ਆ ਉਹਨਾਂ ਨੂੰ ਜਦੋਂ ਤੁਸੀਂ ਵਿਚਾਲਿਓਂ ਕੱਟ ਕੇ ਹਵਾ 'ਚ ਖੁੱਲ੍ਹਾ ਛੱਡ ਦਿਓਗੇ, ਉਹ ਚਿੱਟੇ ਦੇ ਚਿੱਟੇ ਰਹਿੰਦੇ, ਅੰਦਰੋਂ ਰੰਗ ਨਹੀਂ ਬਦਲਦੇ। ਪਰ ਕੈਮੀਕਲ ਖੇਤੀ ਵਾਲੇ ਜਿਹੜੇ ਆਲੂ ਆ, ਜਦੋਂ ਉਹਨਾਂ ਨੂੰ ਕੱਟ ਕੇ ਤੁਸੀਂ ਖੁੱਲ੍ਹਾ ਛੱਡ ਦਿੰਦੇ ਹੋ ਤਾਂ ਅੰਦਰਲਾ ਹਿੱਸਾ ਜਿਹੜਾ ਹੈਗਾ ਉਹ ਕਾਲਾ ਪੈਣਾ ਸ਼ੁਰੂ ਹੋ ਜਾਂਦਾ। ਤੁਸੀਂ ਦੇਖੋ ਸਬੂਤ ਦੇ ਤੌਰ ਤੇ ਇਹ ਜਿਹੜੇ ਆਲੂ ਆ ਅੱਜ ਸਵੇਰ ਕੱਟੇ ਗਏ ਸੀ ਗਾਵਾਂ ਨੂੰ ਚਾਰਨ ਵਾਸਤੇ, ਕੁਝ ਚਾਰ ਦਿੱਤੇ ਗਏ, ਕੁਝ ਬਚੇ ਹੋਏ ਆ। ਇਹਨਾਂ ਆਲੂਆਂ ਨੂੰ ਕੱਟੇ ਹੋਏ ਘੱਟੋ ਘੱਟ 6-7 ਘੰਟੇ ਹੋ ਗਏ ਆ। ਇਹਨਾਂ ਦਾ ਰੰਗ ਅੰਦਰੋਂ ਉਸੇ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਸੁਬਾਹ ਇਹਨਾਂ ਨੂੰ ਕੱਟਣ ਮੌਕੇ, ਜਾਣੀ ਕਿ ਇਹ ਆਲੂ ਜਿਹੜੇ ਹੈਗੇ ਆ ਆਪਣਾ ਕੁਆਲਿਟੀ ਪੱਖੋਂ ਪੂਰੇ ਟੌਪ ਕਲਾਸ ਆਲੂ ਹੁੰਦੇ। ਤੇ ਤੀਜੀ ਵੱਡੀ ਗੱਲ, kudrti kheti ਵਾਲੇ ਆਲੂਆਂ ਦੀ ਜਿਹੜੀ ਸ਼ੈਲਫ ਲਾਈਫ ਆ ਉਹ ਕੈਮੀਕਲ ਖੇਤੀ ਵਾਲੇ ਆਲੂਆਂ ਨਾਲੋਂ ਬਹੁਤ ਜ਼ਿਆਦਾ ਹੁੰਦੀ ਹੈ।
ਇਹ ਆਲੂ ਜਿਵੇਂ ਐਸ ਅਵਸਥਾ 'ਚ ਐਦਾਂ ਪਏ ਆ ਨਾਰਮਲ ਰੂਮ ਟੈਂਪਰੇਚਰ ਦੇ ਉੱਤੇ, 3-3 ਮਹੀਨੇ ਇਹਨਾਂ ਨੂੰ ਸਟੋਰ ਕਰਨ ਦੀ ਲੋੜ ਨਹੀਂ ਪੈਂਦੀ।
ਬਿਲਕੁਲ ਜੀ।
ਤੇ ਜਿਹੜੇ ਕੈਮੀਕਲ ਖੇਤੀ ਵਾਲੇ ਆਲੂ ਹੁੰਦੇ ਆ, ਉਹਨਾਂ ਨੂੰ ਜੇ ਆਪਾਂ ਐ ਖੁੱਲੇ 'ਚ ਰੱਖ ਦਈਏ ਤੇ 10-15 ਦਿਨ ਵੀ ਨਹੀਂ ਕੱਢਦੇ ਤੇ ਪਟਾਕੇ ਮਾਰਨ ਲੱਗ ਜਾਂਦੇ ਆ। ਉਹ ਜਿਹੜੀ 12-12 16-16 ਗੱਟੇ ਕੈਮੀਕਲ ਵਾਲੀ ਖਾਦ ਉਹਨਾਂ ਆਲੂਆਂ 'ਚ ਪਾਈ ਗਈ ਹੁੰਦੀ ਹੈ, ਉਹਦੀ ਗਰਮੀ ਸਦਕਾ ਉਹ ਆਲੂ ਬੜੀ ਤੇਜ਼ੀ ਨਾਲ ਗਲਣੇ ਸ਼ੁਰੂ ਹੋ ਜਾਂਦੇ ਆ, ਪਟਾਕੇ ਮਾਰ-ਮਾਰ ਕੇ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਇਸੇ ਕਰਕੇ ਜਿਹੜੇ ਕਿਸਾਨ ਕੈਮੀਕਲ ਖੇਤੀ ਤਹਿਤ ਆਲੂ ਪੈਦਾ ਕਰਦੇ ਆ, ਜਦੋਂ ਉਹ ਪੱਕੀ ਪਟਾਈ ਦੇ ਆਲੂ ਪੱਟਦੇ ਆ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਕਿ ਛੇਤੀ ਤੋਂ ਛੇਤੀ ਇਹਨਾਂ ਨੂੰ ਗੱਟਿਆਂ 'ਚ ਭਰ ਕੇ ਸਟੋਰ 'ਚ ਲਾ ਦਈਏ।
ਸਟੋਰ ਪੇ
ਤੇ ਆਹ ਆਲੂ ਪੱਟਿਆ ਹੋਇਆਂ ਨੂੰ 10 ਦਿਨ ਹੋ ਗਏ ਤੇ ਬਾਈ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਇਹਨਾਂ ਨੂੰ ਸਟੋਰ 'ਚ ਲਾਉਣ ਦੀ।
ਬਿਲਕੁਲ ਜੀ।
ਤੇ ਆਹ ਤੁਹਾਡੇ ਸਾਹਮਣੇ ਜਿਹੜੇ ਆਲੂ ਅਸੀਂ ਕੱਟ ਕੇ ਰੱਖੇ ਆ ਸੁਬਾਹ ਦੇ, ਉਹ ਵੀ ਹਾਲੇ ਤੱਕ ਵੀ ਉਵੇਂ ਦੇ ਉਵੇਂ ਹੀ ਪਏ ਆ, ਸਾਫ਼ ਤੇ ਪੂਰੇ ਵਧੀਆ ਕੰਡੀਸ਼ਨ ਦੇ ਵਿੱਚ। ਇਹ ਤਿੰਨ ਵੱਡੇ ਫਰਕ ਹੈ ਅੰਮ੍ਰਿਤਮਈ ਆਲੂਆਂ 'ਚ ਤੇ ਜ਼ਹਿਰੀਲੇ ਆਲੂਆਂ 'ਚ। ਹੁਣ ਫੈਸਲਾ ਤੁਸੀਂ ਕਰਨਾ ਕਿ ਪਰੌਂਠਿਆਂ 'ਚ ਆਲੂ ਪਾਉਣੇ ਆ ਤਾਂ ਪਾਉਣੇ ਕਿਹੜੇ ਆ, ਸਬਜ਼ੀਆਂ 'ਚ ਆਲੂ ਪਾਉਣੇ ਆ ਤਾਂ ਪਾਉਣੇ ਕਿਹੜੇ ਆ। ਫੈਸਲਾ ਤੁਹਾਡੇ ਹੱਥ ਆ, ਹੁਣ ਤੁਹਾਡੇ ਕੋਲੇ ਚੁਆਇਸ ਆ। ਜ਼ਹਿਰ ਵਾਲੇ ਆਲੂ ਵੀ ਹੈਗੇ ਆ ਤੁਹਾਡੇ ਸਾਹਮਣੇ ਤੇ ਬਿਨਾਂ ਜ਼ਹਿਰ ਵਾਲੇ ਵੀ ਤੁਹਾਡੇ ਸਾਹਮਣੇ ਆ। ਤੇ ਹੁਣ ਗੱਲ ਆ ਗਈ ਆ ਇੱਥੇ ਕਿ ਤੁਸੀਂ ਆਪਣੇ ਜਵਾਕਾਂ ਨੂੰ ਜ਼ਹਿਰ ਦੇਣਾ ਚਾਹੁੰਦੇ ਹੋ ਕਿ ਤੰਦਰੁਸਤੀ ਭਰੀ ਸ਼ੁੱਧ ਖੁਰਾਕ। ਜੋ ਵੀ ਫੈਸਲਾ ਤੁਹਾਡਾ ਫੈਸਲਾ, ਸਾਡੀ ਜਿਹੜੀ ਅਪੀਲ ਹੈ ਉਹ ਅਸੀਂ ਤੁਹਾਡੇ ਅੱਗੇ ਕਰ ਚੁੱਕੇ ਹਾਂ। ਬਾਈ ਦਾ ਨੰਬਰ ਤੁਹਾਨੂੰ ਦੇ ਦਿੱਤਾ ਗਿਆ। ਬਾਈ ਜੀ ਦੇ ਕੰਮ ਦੀ ਕਦਰ ਪਾਓ, ਇਹਨਾਂ ਦੀ ਮਿਹਨਤ ਦਾ ਮੁੱਲ ਪਾਓ। ਵੀਡੀਓ ਲੱਗੀ ਹੋਵੇ ਚੰਗੀ ਤਾਂ ਇਹਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ।